ਬਹੁਤ ਦਿਨ ਹੋ ਗਏ ਬਾਈ।
ਬਾਈ ਕੋਈ ਗੱਲ ਨਹੀਂ ਬਾਈ।
ਇੱਕ ਤਾਂ ਆਪਦੀ ਕਿਡਨੀ ਗਵਾ ਲਈ ਯਾਰ। ਮੇਰੀ ਜ਼ਮੀਨ ਗਈ। ਮੈਂ ਕੁੜੀ ਵੀ ਨਹੀਂ ਬਾਹਰ ਗਈ ਬਾਈ, ਮੇਰੀ ਘਰ ਵਾਲੀ ਵੀ ਭੱਜ ਗਈ ਯਾਰ।
ਬਾਈ, ਇਮੋਸ਼ਨਲ ਹੋ ਗਿਆ ਬਾਈ, ਕਿਉਂਕਿ ਹੋ ਹੀ ਜਾਂਦਾ ਬਾਈ।
ਮੈਂ ਹੁਣ ਕੀ ਕਰਾਂ ਯਾਰ? ਮੈਂ ਤਾਂ ਯਾਰ ਆਪਦੀ ਕਿਡਨੀ ਯਾਰ ਆਪਦੀ ਜਾਨ ਦਾਅ ਤੇ ਲਾ ਕੇ ਪੈਸੇ ਦਿੱਤੇ ਯਾਰ, ਮੈਂ ਕਿਹਾ ਚੱਲ ਕੁੜੀ ਬਾਹਰ ਜਾ ਵੜੂਗੀ, ਪਰ ਉਹਨੇ ਯਾਰ ਜਮਾਂ ਹੀ ਨਹੀਂ ਸੋਚਿਆ, ਆਪਦੀ ਕੁੜੀ ਬਾਰੇ ਤਾਂ ਸੋਚ ਲੈਂਦੀ।
ਨਹੀਂ ਹੁੰਦਾ ਹੀ ਆ ਬਾਈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਤੁਹਾਡੇ ਨਾਲ ਇੱਕ ਅਜਿਹੇ ਸ਼ਖਸ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਕਿ ਆਪਣੀ ਕਿਡਨੀ ਵੇਚੀ ਸੀ, ਆਪਣੀ ਘਰ ਵਾਲੀ ਦੇ ਕਹਿਣ ਤੇ ਕਿਡਨੀ ਵੇਚੀ ਸੀਗੀ। ਉਹਨੇ ਆਪਣੀ ਧੀ ਨੂੰ ਬਾਹਰ ਭੇਜਣਾ ਸੀਗਾ, ਉਹਦੀ ਘਰ ਵਾਲੀ ਨੇ ਦਬਾਅ ਪਾਇਆ ਕਿ ਆਪਾਂ ਘਰੋਂ ਗਰੀਬ ਆ ਤੇ ਆਪਾਂ ਆਪਣੀ ਧੀ ਨੂੰ ਬਾਹਰ ਭੇਜਣਾ ਤੇ ਤੂੰ ਆਪਣੀ ਕਿਡਨੀ ਵੇਚ ਦੇ ਤੇ ਜਿਹੜੇ ਪੈਸੇ ਹੋਣਗੇ ਉਹ ਆਪਣੀ ਜਵਾਕੜੀ ਤੇ ਲਾ ਕੇ ਆਪਾਂ ਬਾਹਰ ਭੇਜ ਦਿਆਂਗੇ। ਤੇ ਕਰਦੇ ਕਰਾਉਂਦੇ ਉਹਦੇ ਘਰ ਵਾਲਾ ਮੰਨ ਜਾਂਦਾ ਤੇ ਉਹ ਆਪਣੀ ਕਿਡਨੀ ਜਦੋਂ ਵੇਚਦਾ ਤੇ ਜਿਹੜੇ ਪੈਸੇ ਵੱਟੇ ਹੁੰਦੇ ਆ ਉਹ ਪੈਸੇ ਲੈ ਕੇ ਉਹਦੀ ਘਰ ਵਾਲੀ ਆਪਦੇ ਆਸ਼ਕ ਦੇ ਨਾਲ ਫਰਾਰ ਹੋ ਜਾਂਦੀ ਆ। ਵੇਖੋ ਤੁਸੀਂ ਬਈ ਕਿੰਨਾ ਮਾੜਾ ਟਾਈਮ ਆਇਆ ਪਿਆ ਹਨਾ, ਬੰਦੇ ਨੇ ਇਨਸਾਨੀਅਤ ਤਾਂ ਰਹੀ ਨਹੀਂ ਹੈ ਨਾ, ਬੰਦੇ ਨੇ ਆਪਦੀ ਕਿਡਨੀ ਵੇਚੀ ਆਪਣੀ ਘਰ ਵਾਲੀ ਦੇ ਕਹਿਣ ਤੇ ਆਪਦੀ ਧੀ ਲਈ, ਤੇ ਪਰ ਉਹਦੀ ਘਰ ਵਾਲੀ ਨੇ ਕੀ ਕੀਤਾ, ਆਪਦੇ ਆਸ਼ਕ ਦੇ ਨਾਲ ਫਰਾਰ ਹੋ ਗਈ ਬਈ। 18 ਲੱਖ ਰੁਪਈਆ ਸੀਗਾ ਤੇ 18 ਲੱਖ ਰੁਪਈਆ ਲੈ ਕੇ ਉਹ ਫਰਾਰ ਹੋ ਗਈ। ਤੇ ਆਪਾਂ ਉਹ ਬਾਈ ਦੇ ਨਾਲ ਗੱਲਬਾਤ ਕਰਦੇ ਆ, ਬਾਈ ਨੇ ਆਪਾਂ ਨੂੰ ਬੁਲਾਇਆ ਹੈਗਾ ਤੇ ਕਹਿੰਦਾ ਮੈਂ ਆਪਦਾ ਦੁੱਖ ਦਰਦ ਦੱਸਣਾ ਚਾਹੁੰਦਾ, ਤੇ ਆਪਾਂ ਕਰਦੇ ਆ ਗੱਲਬਾਤ ਤੇ ਜੁੜੇ ਰਹੋ, ਵੀਡੀਓ ਸਾਰੀ ਦੇਖੋ ਐਂਡ ਤੱਕ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਆਜੋ ਕਰਾਉਣੇ ਆ ਗੱਲਬਾਤ ਬਾਈ। ਸਤਿ ਸ਼੍ਰੀ ਅਕਾਲ ਜੀ, ਆਪਾਂ ਬਾਈ ਕੋਲੇ ਖੜੇ ਆ ਜਿਹਨੇ ਆਪਣੀ ਕਿਡਨੀ ਵੇਚੀ ਸੀਗੀ ਤੇ ਇਹਦੀ ਘਰ ਵਾਲੀ ਆਪਦੇ ਆਸ਼ਕ ਦੇ ਨਾਲ ਫਰਾਰ ਹੋ ਗਈ ਆ ਪੈਸੇ ਲੈ ਕੇ, ਜਿਹੜੇ ਇਹਨੇ ਆਪਦੀ ਕਿਡਨੀ ਵੇਚ ਕੇ ਪੈਸੇ ਲਏ ਸੀਗੇ ਡਾਕਟਰਾਂ ਤੋਂ, ਕਿਉਂਕਿ ਘਰੋਂ ਗਰੀਬ ਆ। ਤੇ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਆਪਦਾ ਨਾਮ ਦੱਸੋ ਬਾਈ।
ਬਈ ਮੇਰਾ ਨਾਂ ਹੈਗਾ ਕਰਮਜੀਤ।
ਕਰਮਜੀਤ ਬਾਈ, ਕਰਮਜੀਤ, ਜਿਹੜੀ ਇਹ ਸਾਰੀ ਵਾਰਦਾਤ ਹੋਈ ਹੈ ਨਾ, ਗੱਲਬਾਤ ਤੇਰੇ ਨਾਲ ਹੋਈ ਹੈ ਨਾ, ਬਹੁਤ ਭਿਆਨਕ ਗੱਲਬਾਤ ਹੋਈ ਹੈ, ਇਹਦੇ ਬਾਰੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸੋ ਬਾਈ, ਕਿਉਂਕਿ ਜਿਹੜੀ ਕਿਡਨੀ ਵੇਚਣੀ ਹੈ ਨਾ, ਇਹ ਬਹੁਤ ਵੱਡਾ ਡਿਸੀਜਨ ਹੁੰਦਾ ਕਿਡਨੀ ਦਾ। ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਾਹਦੇ ਵਾਸਤੇ ਕਿਡਨੀ ਵੇਚੀ ਬਾਈ?
ਪਹਿਲਾਂ ਤਾਂ ਜੀ ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬਾਈ।
ਤੇ ਮੇਰਾ ਨਾਮ ਬਈ ਕਰਮਜੀਤ ਆ ਤੇ ਮੇਰਾ ਵਿਆਹ ਹੋਇਆ ਸੀਗਾ ਬਈ, ਮੇਰੀ ਇੱਕ ਕੁੜੀ ਆ।
ਠੀਕ ਹੈ।
ਤੇ ਮੇਰੀ ਘਰ ਵਾਲੀ ਨੇ ਮੇਰੇ ਨਾਲ ਧੋਖਾ ਕੀਤਾ ਬਈ, ਮੈਂ ਆਪਦੀ ਕਿਡਨੀ ਵੇਚ ਕੇ ਪੈਸੇ ਦਿੱਤੇ ਸੀ ਆਪਦੀ ਘਰ ਵਾਲੀ ਨੂੰ।
ਹਾਂ, ਨਹੀਂ ਕਿਡਨੀ ਵੇਚਣ ਵਾਸਤੇ ਤੂੰ ਬਈ ਮੰਨਿਆ ਕੀ ਕੀ ਕਰਨਾ ਸੀਗਾ ਕਿਡਨੀ ਵੇਚਣ ਵਾਸਤੇ, ਤੂੰ ਇਹ ਦੱਸੋ ਬਈ।
ਕਿਡਨੀ ਮੇਰੀ ਕੁੜੀ ਨੇ ਜੀ ਪਲੱਸ 2 ਕੀਤੀ ਹੈ ਹਨਾ, ਉਸ ਤੋਂ ਬਾਅਦ ਉਹਨੇ ਆਈਲੈਟਸ ਕੀਤਾ ਜੀ ਹਨਾ।
ਠੀਕ ਹੈ। ਠੀਕ ਹੈ।
ਤੇ ਮੈਂ ਵਧੀਆ ਆਪਦੇ ਸ਼ੌਂਕ ਨਾਲ ਪੜ੍ਹਾਇਆ ਬਈ, ਮੈਂ ਖੇਤੀਬਾੜੀ ਕਰਦਾ ਸੀ, ਮਾੜਾ ਮੋਟਾ ਸਿਸਟਮ ਸੀਗਾ, ਚੱਲੀ ਜਾਂਦਾ ਸੀਗਾ ਜੀ।
ਠੀਕ ਹੈ। ਠੀਕ ਹੈ ਬਈ।
ਪਰ ਜਦੋਂ ਮੈਂ ਆਪਦੀ ਕੁੜੀ ਨੇ ਬੈਂਡ ਆ ਗਏ ਹਨਾ, ਤੇ ਮੇਰੀ ਘਰ ਵਾਲੀ ਮੈਨੂੰ ਕਹਿੰਦੀ, ਵੀ ਐਂ ਕਰਕੇ ਵੀ ਆਪਾਂ ਕਨਾਲ ਡੇਢ ਕਨਾਲ ਦੋ ਕਨਾਲਾਂ ਵੇਚ ਦਿੰਦੇ ਆ।
ਹੂੰ, ਪੈਸੇ ਕੱਢ ਦੇ। ਹਾਂ ਹਾਂ
ਉਹ ਮੈਂ ਵੇਚ ਕੇ <clears throat> ਤੇ ਪੈਸੇ ਬਣਾ ਲਏ, ਪਰ ਪੈਸੇ ਘਟਦੇ ਸੀਗੇ, 5 6 5 5 ਲੱਖ ਘਟਦਾ ਸੀਗਾ,
ਹਾਂ, 5 ਲੱਖ ਘੱਟ ਦੇ। ਅੱਛਾ, ਅੱਛਾ ਬਾਈ ਵੇਖੋ 5-6 ਲੱਖ ਰੁਪਇਆ ਬਾਈ ਕਹਿੰਦਾ ਘਟਦਾ ਸੀਗਾ, ਕੁੜੀ ਨੂੰ ਬਾਹਰ ਤੋਰਨਾ ਸੀਗਾ। ਅੱਛਾ ਬਾਈ।
5 ਲੱਖ ਰੁਪਇਆ ਘਟਦਾ ਸੀਗਾ। ਮੇਰੀ ਘਰ ਵਾਲੀ ਮੇਰੇ ਕੋਲ ਪਈ ਸੀ ਰਾਤ ਨੂੰ, ਉਹ ਕਹਿੰਦੀ ਵੀ ਆਪਣੀ ਜੂਨ ਸੁਧਰ ਜੂਗੀ, ਵੀ ਆਪਾਂ ਕੁੜੀ ਨੂੰ ਬਾਹਰ ਭੇਜ ਦਈਏ ਤੇ ਆਪਾਂ ਆਪਣਾ ਵੀ ਬਾਹਰ ਦਾ ਬਣ ਜਾਊਗਾ, ਆਪਾਂ ਵੀ ਸੌਖੇ ਹੋ ਜਾਂਗੇ, ਵੀ ਆਪਾਂ ਪੈਸੇ ਤਾਂ ਹਾਂ ਵੀ ਪੈਸੇ ਆਪਾਂ ਕਰ ਲਏ ਆ ਤੇ 5 ਲੱਖ ਰੁਪਇਆ ਘੱਟ ਆ ਜਿਹੜਾ ਆਪਣਾ, ਉਹ ਪੂਰਾ ਕਿਵੇਂ ਕਰੀਏ।
ਹੂੰ ਹਾਂ ਹੂੰ ਹੂੰ, ਹੁੰਦਾ ਹੀ ਆ ਮਾਂ ਪਿਓ ਹਾਂ। ਹੂੰ
ਤੇ ਉਹਨੇ ਫਿਰ ਮੈਨੂੰ ਕਿਹਾ ਵੀ ਤੂੰ ਗੁੱਸਾ ਨਾ ਕਰੀ ਵੀ ਜੇ ਆਪਾਂ ਇੱਕ ਕੰਮ ਕਰੀਏ।
ਹਾਂ। ਹੂੰ।
ਉਹ ਮੈਨੂੰ ਕਹਿੰਦੀ ਵੀ ਤੂੰ ਆਪਦੀ ਕਿਡਨੀ ਵੇਚ ਦੇ ਇੱਕ।
ਕਿਡਨੀ ਵੇਚਦੇ। ਬਈ ਵੇਖੋ, ਬਹੁਤ ਵੱਡਾ ਡਿਸੀਜਨ ਹੁੰਦਾ ਨਾ ਆਪਦੇ ਜਵਾਕਾਂ ਦੇ ਲਈ, ਮਾਂ ਪਿਓ ਕਿੱਥੋਂ ਤੱਕ ਜਾਂਦਾ। ਵੀਰੇ ਨੇ ਵੇਖ ਲਾ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਹੈ ਨਾ। ਬਾਈ ਤੁਸੀਂ ਫਿਰ ਕਿਡਨੀ ਵੇਚਤੀ?
ਮੈਂ ਕਿਡਨੀ ਬਈ ਵੇਚਤੀ।
ਬਾਈ ਕਿੰਨੇ ਟਾਈਮ ਦੇ ਵਿੱਚ ਇਹ ਡਿਸੀਜਨ ਲਿਆ ਤੂੰ? ਕਿੰਨੇ ਕੁ ਟਾਈਮ ਵਿੱਚ ਸੋਚਣ ਨੂੰ ਕੋਈ ਟਾਈਮ ਲਿਆ ਹੋਵੇ, ਜਾਂ ਤੂੰ ਆਪਦੀ ਘਰ ਵਾਲੀ ਨੂੰ ਕਿਹਾ ਹੋਵੇ ਵੀ ਤੂੰ ਵੀ ਵੇਚ ਸਕਦੀ ਹੈ ਕਿਡਨੀ ਤਾਂ ਬਈ ਮੈਂ ਹੀ?
ਹਾਂ, ਮੈਂ ਉਹੀ ਦੱਸਦਾ ਜੀ, ਮੈਂ ਰਾਤ ਨੂੰ ਮੈਨੂੰ ਤਾਂ ਕਿਹੜਾ ਸ਼ੌਕ ਹੋਇਆ, ਮੈਂ ਕਿਹਾ ਯਾਰ ਵੀ ਮੈਂ ਕਿਡਨੀ ਕਿਉਂ ਵੇਚਾਂ, ਵੀ ਆਪਾਂ ਕਿਸੇ ਤੋਂ ਆੜ੍ਹਤੀ ਤੋਂ ਫੜ ਲੈਂਦੇ ਹਾਂ ਜਾਂ ਕਿਸੇ ਤੋਂ ਵਿਆਜ ਤੇ ਫੜ ਲੈਂਦੇ ਹਾਂ।
ਹਾਂ, ਬਈ ਆਪ ਵਿਆਜ ਤੇ ਫੜ ਲੈਂਦੇ ਆ
ਉਹ ਕਹਿੰਦੀ ਨਹੀਂ ਨਹੀਂ, ਤੂੰ ਨਾ ਕਿਡਨੀ ਵੇਚ ਦੇ, ਕਿਉਂ ਆਪਾਂ ਲੋਨ ਦੇ ਚੱਕਰਾਂ 'ਚ ਪੈਣਾ, ਪਹਿਲਾਂ ਵੀ ਪੈਸੇ ਆਪਾਂ ਹੀ ਜ਼ਮੀਨ ਬਣਾ ਕੇ ਵਿੱਚ ਵੇਚ ਕੇ ਕੀਤਾ ਸਾਰਾ ਸਿਸਟਮ, ਤੇ ਤੂੰ ਆਪਦੀ ਕਿਡਨੀ ਵੇਚ ਦੇ, ਆਪਾਂ ਕਿਡਨੀ ਹੋਰ ਲੈ ਲਾਂਗੇ ਜਦੋਂ ਪੈਸੇ ਆ ਗਏ, ਆਪਾਂ ਵਧੀਆ ਸੈੱਟ ਹੋ ਗਏ, ਇੱਕ ਕਿਡਨੀ ਦਾ ਬੰਦਾ ਜੀ ਸਕਦਾ।
ਵੀ ਪੈਸੇ ਥੱਲੇ ਨਹੀਂ ਆਉਂਦਾ। ਹਾਂ। ਹੂੰ। ਅੱਛਾ। ਹੂੰ। ਹੂੰ।
ਤੇ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਕੋਈ ਦਿਮਾਗ ਦੇ ਵਿੱਚ ਬਹੁਤ ਵੱਡੀ ਰਚ ਰਹੀ ਸੀ।
ਯਾਨੀ ਕਿ ਉਹਨੂੰ ਬਈ ਤੁਹਾਡੀ ਜਾਨ ਦੀ ਕੋਈ ਪਰਵਾਹ ਨਹੀਂ ਸੀਗੀ, ਤੇਰੇ ਬਾਰੇ ਕੁਛ ਨਹੀਂ ਸੋਚਿਆ।
ਪਰਵਾਹ ਨਹੀਂ ਸੀਗੀ ਬਈ, ਕੁਛ ਨਹੀਂ ਸੋਚਿਆ, ਕਿਉਂਕਿ ਮੇਰੇ ਰਿਲੇਸ਼ਨ ਬਈ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਸੀਗੇ ਉਹਦੇ ਨਾਲ।
ਠੀਕ ਹੈ ਬਈ। ਠੀਕ ਹੈ। ਤੇ ਬਈ ਜਿਹੜੀ ਕਿਡਨੀ ਮੰਨ ਲਾ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਫੈਸਲਾ ਲਿਆ ਫਿਰ ਬਈ ਵੇਚਣ ਦਾ?
ਮੈਂ ਬਈ 3-4 ਦਿਨ ਤਾਂ ਮੈਨੂੰ ਲੱਗ ਗਏ, ਕਿਉਂਕਿ ਦਵਾ ਪਾਈ ਗਈ।
ਵੀ ਯਾਨੀ ਕਿ ਉਹਤੇ ਦਬਾਅ ਪਾਈ ਗਈ,
ਉਹ ਹਰ ਰੋਟੀ ਖਾਣ ਵੇਲੇ ਵੀ ਕਹਦੇ ਹਾਏ ਵੇ, ਉਹ ਐਂ ਬਹਿ ਜਾਂਦੀ ਸੀ ਮੰਜੇ ਤੇ ਮੇਰੇ, ਕਹਿੰਦੀ ਮੈਨੂੰ ਹਾਏ ਵੇ ਆਪਣਾ ਕੁੜੀ ਬਾਹਰ ਜਾਵੜੇ ਵਧੀਆ, ਐਂ ਹੋ ਜੇ ਐਂ ਹੋ ਜੇ, ਕਿਉਂਕਿ ਉਹਨਾਂ ਮੇਰੇ ਤੇ ਦਬਾਅ ਪਾ ਰਹੀ ਸੀਗੀ ਵੀ ਕਿਵੇਂ ਨਾ ਕਿਵੇਂ ਇਹ ਕਰਕੇ ਵੀ ਇਹ ਮੰਨ ਜੇ।
ਵੇਚ ਗਏ। ਹੂੰ। ਹੂੰ। ਕਿਡਨੀ ਵੇਚਣ ਦਾ ਵੀ ਮੰਨ ਜੇ। ਠੀਕ ਹੈ।
ਠੀਕ ਆ।
ਠੀਕ ਹੈ।
ਤੇ ਬਾਈ ਫਿਰ ਮੈਂ ਮੰਨ ਗਿਆ, ਕਿਉਂਕਿ ਮੈਨੂੰ ਐਂ ਸੀਗਾ ਵੀ ਚੱਲ ਵੀ ਕਿਡਨੀ ਵੇਚ ਦਿੰਦੇ ਆ, ਚੱਲ ਇੱਕ ਨਾਲ ਤਾਂ ਜੀ ਲਵਾਂਗੇ ਹਨਾ, ਵੀ ਇੰਨਾ ਜ਼ੋਰ।
ਹੂੰ, ਵੀ ਯਾਨੀ ਕਿ ਤੂੰ ਆਪਣੀ ਧੀ ਦਾ ਸੋਚਿਆ।
ਹਾਂ, ਮੈਂ ਆਪਣੀ ਧੀ ਦਾ ਸੋਚਿਆ, ਮੈਂ ਕਿਹਾ ਚੱਲ ਆਪਾਂ ਕਿਡਨੀ ਹੋਰ ਲੈ ਲਾਂਗੇ ਯਾਰ, ਕਿਹੜਾ ਕੁੜੀ ਨੂੰ ਬਾਹਰ ਭੇਜੀਏ ਵੀ ਆਪਾਂ।
ਹੂੰ। ਠੀਕ ਹੈ। ਹਾਂ।
ਮੈਂ ਆਪਦੀ ਘਰ ਵਾਲੇ ਨੂੰ ਵੀ ਕਿਹਾ ਵੀ ਤੂੰ ਵੇਚ ਦੇ ਕਿਡਨੀ, ਉਹ ਕਹਿੰਦੀ ਮੇਰੀ ਤਾਂ ਕਿਡਨੀਆਂ ਖਰਾਬ ਆ, ਕਹਿੰਦੀ ਮੈਂ ਟੈਸਟ, ਹਾਂ ਵੀ ਮੈਂ ਝੂਠ ਹੀ ਬੋਲਦਾ, ਮੈਨੂੰ ਕਹਿੰਦੀ ਟੈਸਟ ਕਰਾਇਆ ਸੀ ਮੈਂ, ਪਰ ਮੈਨੂੰ ਉਹਨੇ ਕਿਸੇ ਡਾਕਟਰ ਡਾਕਟਰ ਨਾਲ ਗੱਲਬਾਤ ਸੀਗੀ ਉਹਦੀ, ਉਹਨੇ ਮਤਲਬ ਕਹਿ ਕੇ ਕਹਾ ਕੇ ਮੈਨੂੰ ਫੋਨ ਤੇ ਗੱਲ ਕਰਵਾਈ ਵੀ ਡਾਕਟਰ ਉਹ ਕਹਿੰਦਾ ਜੀ ਤੁਹਾਡੀਆਂ ਕਿਡਨੀਆਂ ਸਹੀ ਆ, ਮੈਨੂੰ ਕਹਿੰਦੇ ਵੀ ਤੁਹਾਡੀਆਂ ਕਿਡਨੀਆਂ ਮੈਂ ਯੂਜ਼ ਕਰ ਲੂੰਗਾ, ਕਿਉਂਕਿ ਮੇਰੇ ਟੈਸਟ ਕਰਾ ਲਿਆ ਸੀਗਾ ਮੈਂ, ਤੇ ਉਹ ਕਹਿੰਦਾ ਤੁਹਾਡੀਆਂ ਕਿਡਨੀਆਂ ਠੀਕ ਆ, ਪਰ ਤੇਰੀ ਘਰ ਵਾਲੀ ਦੀਆਂ ਕਿਡਨੀਆਂ ਸਹੀ ਨਹੀਂ ਹੈਗੀਆਂ।
ਹੂੰ। ਅੱਛਾ, ਜਾਣੀ ਕਿ ਕੋਈ ਟੈਸਟ ਕਰਾਇਆ ਸੀ ਜਾਂ ਝੂਠ ਹੀ ਬੋਲਦਾ? ਠੀਕ ਹੈ। ਠੀਕ। ਹੂੰ। ਠੀਕ ਹੈ। ਹੂੰ। ਠੀਕ ਹੈ। ਠੀਕ। ਹੂੰ।
ਕਿਉਂਕਿ ਅਸੀਂ ਡਾਕਟਰ ਕੋਲ ਗਏ ਸੀਗੇ ਬਈ, ਡਾਕਟਰ ਕੋਲ ਮੇਰੀ ਘਰ ਵਾਲੀ ਤੇ ਮੈਂ ਦੋਨੇ ਗਏ ਸੀਗੇ, ਤੇ ਡਾਕਟਰ ਨਾਲ ਉਹਦੀ ਪਹਿਲਾਂ ਹੀ ਗੱਲਬਾਤ ਸੀਗੀ, ਸੈਟਿੰਗ ਸੀਗੀ ਵੀ ਆਪਾਂ ਤੈਨੂੰ।
ਠੀਕ ਹੈ। ਹੂੰ। ਵੇਖੋ ਬਈ, ਵੇਖੋ ਡਾਕਟਰ ਨਾਲ ਵਿੱਚੋਂ ਗੱਲ ਕੀ ਨਿਕਲੀ ਵੀ ਡਾਕਟਰ ਨਾਲ ਦੀ ਗੱਲਬਾਤ ਸੀ ਉਹਦੀ ਘਰ ਵਾਲੀ ਦੀ।
ਹਾਂ,
ਤੇ ਬਾਈ ਜਿਹੜੀ ਤੁਹਾਡੀ ਕਿਡਨੀ ਕਿੰਨੇ ਦੇ ਵਿੱਚ ਕਿੰਨੇ ਪੈਸੇ ਬਣੇ ਤੁਹਾਨੂੰ ਬਈ?
ਉਹ ਬਈ ਉਹ ਤਾਂ ਬਈ ਉਹ ਕਹਿੰਦਾ 5 ਕੁ ਲੱਖ ਦੀ ਤੇਰੀ ਕਿਡਨੀ ਵਿਕ ਜਾਊਗੀ।
ਠੀਕ ਹੈ ਬਈ।
ਤੇ ਪਰ ਜੇ ਟੁੱਟ ਭੱਜ ਕਰਕੇ ਉਹਨਾਂ ਨੇ ਜਦੋਂ ਕਿਡਨੀ ਚੈੱਕ ਕੀਤੀ, 3.5 ਲੱਖ ਦੀ ਕਿਡਨੀ ਸੀ ਮੇਰੀ।
3.5 ਲੱਖ ਰੁਪਇਆ। ਵੇਖੋ ਬਈ, ਜਿਵੇਂ ਆਪਾਂ ਇਹ ਤਾਂ ਉਹ ਗੱਲ ਹੋ ਗਈ ਜਿਵੇਂ ਆਪਾਂ ਸਬਜ਼ੀ ਵੇਚਦੇ, ਸਬਜ਼ੀ ਦਾ ਨਹੀਂ ਰੇਟ ਕਰਦੇ।
ਹਜੇ ਵੀ ਬਈ, ਹਜੇ ਵੀ ਦਰਦ ਹੁੰਦਾ ਮੇਰੇ, ਹਜੇ ਵੀ ਉਹ।
ਠੀਕ ਹੈ। ਕਿੱਦੇ ਡਿਸਚਾਰਜ ਹੋਏ ਹਸਪਤਾਲ ਚ ਬਈ ਤੁਸੀਂ?
ਮੈਨੂੰ ਹੋ ਗਏ ਬਈ ਹਫ਼ਤੇ ਤੋਂ ਤਾਂ ਹੀ ਹੋ ਗਏ ਬਈ, 12-13 ਦਿਨ ਹੋ ਗਏ।
ਹਾਂ, ਹਫ਼ਤੇ ਤੇ। ਬਈ ਅੱਜ ਤੁਹਾਡੀ ਘਰ ਵਾਲੀ ਕਿੱਥੇ ਹੈ ਬਈ?
ਹੈਂ?
ਹੁਣ ਤੁਹਾਡੀ ਘਰ ਵਾਲੀ ਕਿੱਥੇ ਹੈ?
ਘਰ ਵਾਲੀ ਭੱਜ ਗਈ ਬਈ।
ਭੱਜ ਗਈ।
ਭੱਜ ਗਈ।
ਵੇਖੋ ਬਾਈ, ਜਿਹੜੇ ਤੁਹਾਨੂੰ ਗੱਲ ਦੱਸਣੀ ਚਾਹੁੰਦੇ ਸੀਗੇ, ਮੇਨ ਗੱਲ ਇਹ ਸੀਗੀ। ਵੇਖੋ ਬਾਈ,
ਕੁੜੀ ਦਾ ਤਾਂ ਬਾਈ ਬਹਾਨਾ ਸੀਗਾ। ਠੀਕ ਹੈ, ਪੈਸੇ ਉਹ ਤੋਂ ਆਪ ਹੀ ਫੜ ਕੇ ਲਈ ਆ ਉਹ, ਕਿਉਂਕਿ ਮੈਂ ਤਾਂ ਮੰਜੇ ਤੇ ਪਿਆ ਸੀਗਾ, ਕਿ ਆਪਰੇਸ਼ਨ ਹੋਇਆ ਸੀਗਾ ਮੇਰਾ, ਮੈਂ ਤਾਂ ਮੰਜੇ ਤੇ ਪਿਆ ਸੀਗਾ।
ਠੀਕ ਹੈ। ਹੂੰ। ਹੂੰ।
ਪੈਸੇ ਆਪ ਹੀ ਫੜ ਕੇ ਲਈ ਆ, ਉਹ ਤੋਂ ਬਾਅਦ ਮੁੜ ਕੇ ਨਹੀਂ ਆਈ ਬਈ, ਕਿਉਂਕਿ ਪਹਿਲਾਂ ਵਾਲੇ ਜਿਹੜੇ ਕਨਾਲ, ਡੇਢ ਕਨਾਲ, ਦੋ ਕਨਾਲਾਂ ਵੇਚੀਆਂ ਸੀ, ਉਹ ਵੀ 18-20 ਲੱਖ ਰੁਪਏ ਬਣਦਾ ਸੀਗਾ ਮੇਰਾ, ਕਿਉਂਕਿ ਰੋਡ ਦੇ ਉੱਤੇ ਲੱਗਦੀ ਹੈ ਬਈ, 7-8 ਲੱਖ ਨੂੰ ਕਨਾਲ ਆ ਬਈ, ਠੀਕ ਹੈ।
ਹੂੰ। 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 ਹੂੰ।
ਤੇ ਉਹ ਵੀ 18-19 ਲੱਖ ਰੁਪਏ ਉਹ ਸੀਗਾ, 5-6 ਲੱਖ ਰੁਪਏ ਦੀ ਆ ਤਾਂ 3.5 ਲੱਖ ਦੀ ਕਿਡਨੀ ਸੀਗੀ ਮੇਰੀ, 22-23 ਲੱਖ ਰੁਪਏ ਲੈ ਕੇ ਉਹ ਬਈ, ਘਰੋਂ ਸੋਨਾ ਸਾਨਾ ਵੀ ਸੀਗਾ, ਉਹ ਵੀ ਲੈ ਕੇ ਚੱਕ ਕੇ ਫਰਾਰ ਹੀ ਹੋ ਗਈ ਬਈ, ਆਸ਼ਕ ਨਾਲ ਹੋ ਗਈ ਬਈ।
ਹੂੰ। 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 ਆਪਦੇ ਆਸ਼ਿਕ ਨਾਲ। ਵੇਖੋ ਬਈ ਕਿੰਨਾ ਟਾਈਮ ਮਾੜਾ, ਜਿਹੜੀ ਤੁਹਾਨੂੰ ਗੱਲ ਦੱਸਣੀ ਸੀ ਵਿੱਚੋਂ ਗੱਲ ਆਹ, ਬਾਈ ਨੇ ਆਪਦੀ ਜ਼ਿੰਦਗੀ ਦਾ ਰਿਸਕ ਲੈ ਕੇ ਆਪਦੀ ਧੀ ਦੀ ਖਾਤਰ ਆਪਦੀ ਕਿਡਨੀ ਵੇਚੀ ਹੈ ਬਈ। ਜਮਾਂ ਬਿਲਕੁਲ ਸੱਚੀ ਕਹਾਣੀ ਹੈ। ਬਾਈ ਨੇ ਕੁਛ ਨਹੀਂ ਸੋਚਿਆ। ਵੇਖੋ ਆਪਾਂ ਜਵਾਕਾਂ ਨੂੰ ਇੰਨਾ ਪਿਆਰ ਕਰਦੇ ਨੇ ਨਾ, ਬਾਈ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਆਪਦੀ ਕਿਡਨੀ ਵੇਚਤੀ 3.5 ਲੱਖ ਰੁਪਏ ਦੇ ਵਿੱਚ ਵੀ ਚੱਲ ਮੇਰੀ ਧੀ ਬਾਹਰ ਜਾ ਵੜੇ, ਪੜ੍ਹ ਕੇ ਸੌਖੀ ਹੋ ਜੇ ਨਾ, ਜਵਾਕੜੀਆਂ ਦਾ ਹਰੇਕ ਹੀ ਸੋਚਦਾ। ਪਰ ਇਹਦੀ ਘਰ ਵਾਲੀ ਨੇ ਕੀ ਕੀਤਾ ਵੇਖੋ ਤੁਸੀਂ, ਬਾਈ ਨੂੰ ਹਸਪਤਾਲ 'ਚ ਪਏ ਨੂੰ ਛੱਡ ਗਈ ਤੇ ਆਪਦੇ ਆਸ਼ਿਕ ਦੇ ਨਾਲ ਫਰਾਰ ਹੋ ਗਈ। ਗੱਲ ਵਿੱਚੋਂ ਇਹ ਸੀਗੀ, ਤੁਹਾਨੂੰ ਦੱਸਣੀ ਸੀਗੀ, ਉਹਦੀ ਗੱਲ ਵੀ ਕਿਸੇ ਡਾਕਟਰ ਦੇ ਨਾਲ ਹੀ ਸੀਗੀ, ਡਾਕਟਰ ਦੇ ਨਾਲ ਹੀ ਉਹਨੇ ਸਾਰੀ ਸੈਟਿੰਗ ਕੀਤੀ। ਪਹਿਲਾਂ ਉਹਨੇ ਕਿਹਾ ਵੀ ਮੇਰੀਆਂ ਕਿਡਨੀਆਂ ਤਾਂ ਸਹੀ ਨਹੀਂ ਤੈਨੂੰ ਆਪਦੀਆਂ ਕਿਡਨੀਆਂ ਵੇਚਣੀਆਂ ਪੈਣਗੀਆਂ। ਬਾਈ ਕਿੰਨੇ ਦਿਨ ਹੋ ਗਏ ਬਾਈ ਉਸ ਨੂੰ ਭੱਜੀ ਨੂੰ ਹੁਣ?
ਬਹੁਤ ਦਿਨ ਹੋ ਗਏ ਬਈ।
ਬਾਈ ਕੋਈ ਗੱਲ ਨਹੀਂ ਬਾਈ।
ਬਈ ਮੈਂ ਇੱਕ ਤਾਂ ਆਪਦੀ ਕਿਡਨੀ ਗਵਾ ਲਈ ਯਾਰ, ਮੇਰੀ ਜ਼ਮੀਨ ਗਈ, ਮੈਂ ਕੁੜੀ ਵੀ ਨਹੀਂ ਬਾਹਰ ਗਈ ਬਈ, ਮੇਰੀ ਘਰ ਵਾਲੀ ਵੀ ਭੱਜ ਗਈ ਯਾਰ, ਮੈਂ ਹੁਣ ਕੀ ਕਰਾਂ ਯਾਰ।
ਹੂੰ। ਹੂੰ। ਬਾਈ ਇਮੋਸ਼ਨਲ ਹੋ ਗਿਆ ਬਾਈ, ਕਿਉਂਕਿ ਹੋ ਹੀ ਜਾਂਦਾ ਬਾਈ।
ਮੈਂ ਤਾਂ ਯਾਰ ਆਪਦੀ ਕਿਡਨੀ ਯਾਰ ਆਪਦੀ ਜਾਨ ਦਾਅ ਤੇ ਲਾ ਕੇ ਪੈਸੇ ਦਿੱਤੇ ਯਾਰ, ਮੈਂ ਕਿਹਾ ਚੱਲ ਕੁੜੀ ਬਾਹਰ ਜਾ ਵੜੂਗੀ, ਪਰ ਉਹਨੇ ਯਾਰ ਜਮਾਂ ਹੀ ਨਹੀਂ ਸੋਚਿਆ, ਆਪਦੀ ਕੁੜੀ ਬਾਰੇ ਤਾਂ ਸੋਚ ਲੈਂਦੀ।
ਨਹੀਂ ਹੁੰਦਾ ਹੀ ਆ ਬਾਈ। ਹੂੰ। ਬਾਈ ਇਮੋਸ਼ਨਲ ਹੋ ਗਿਆ ਬਾਈ, ਹੁੰਦਾ ਹੀ ਆ, ਕਿਉਂਕਿ ਬਹੁਤ ਵੱਡਾ ਡਿਸੀਜਨ ਹੁੰਦਾ। ਕੋਈ ਗੱਲ ਨਹੀਂ ਬਾਈ, ਹੌਸਲਾ ਰੱਖੋ ਬਾਈ, ਕਿਉਂਕਿ ਬਾਈ ਨੇ ਆਪਦੀ ਜ਼ਿੰਦਗੀ ਦਾਅ ਤੇ ਲਾ ਕੇ ਨਾ ਆਪਦੀ ਧੀ ਦੀ ਖਾਤਰ ਐਡਾ ਸੋਚਿਆ ਸੀ, ਪਰ ਉਹਨੇ ਇਹੋ ਜਿਹੀਆਂ ਮਾਵਾਂ ਯਾਰ।
ਆਹ ਵੇਖੋ ਤੁਸੀਂ, ਤੁਹਾਨੂੰ ਵਿਖਾ ਦੇਣਾ, ਮੈਂ ਫੋਨ ਵੀ ਬਹੁਤ ਲਾਏ ਬਈ ਉਹਨੂੰ, ਫੋਨ ਨਹੀਂ ਚੱਕਦੀ ਬਈ, ਨਾ ਉਹ ਕੋਈ ਮੈਸੇਜ ਦਾ ਰਿਪਲਾਈ ਕੀਤਾ ਬਈ।
ਹੂੰ। ਨਹੀਂ ਚੱਕ ਰਹੇ। ਹੂੰ।
ਮੈਨੂੰ ਲੱਗਦਾ ਮੈਨੂੰ ਬਲੌਕ ਬਲੂਕ ਕਰ ਗਈ ਬਈ।
ਬਾਈ ਕਿੰਨਾ ਟਾਈਮ ਤੋਂ ਤੁਹਾਨੂੰ ਕੋਈ ਪਹਿਲਾਂ ਤੋਂ ਕੋਈ ਤੁਹਾਨੂੰ ਕੋਈ ਸ਼ੱਕ ਸੁਬਾ ਨਹੀਂ ਹੋਇਆ ਵੀ ਉਹਦੀ ਕਿਸੇ ਨਾਲ ਗੱਲ ਆ ਜਾਂ ਕੁਛ ਪਹਿਲਾਂ ਤੋਂ ਨਹੀਂ ਕੋਈ ਲੱਗਦਾ ਸੀਗਾ?
ਬਈ ਮੇਰੇ ਨਾਲ ਨਾ ਬਈ ਸਹੀ ਨਹੀਂ ਸੀਗੀ ਉਹ
ਤੁਹਾਡੇ ਨਾਲ, ਜਾਣੀ ਕਿ ਪਹਿਲਾਂ ਤੋਂ ਰਿਲੇਸ਼ਨ ਨਹੀਂ ਸਹੀ ਸੀਗੇ।
ਪਹਿਲੇ ਸਾਲ। ਹਾਂ ਬਈ, ਮੈਨੂੰ ਤਾਂ ਐ ਸੀਗਾ ਚੱਲ ਮੈਂ ਕੁੜੀ ਕਰਕੇ ਜੀ ਰਿਹਾ ਸੀਗਾ ਬਈ, ਵੀ ਕੁੜੀ ਨੂੰ ਬਾਹਰ ਭੇਜ ਦੂੰਗਾ, ਚੱਲ ਉਹ ਸੌਖੇ ਹੋ ਜਾਂਗੇ, ਵੀ ਮੈਂ ਵੀ ਜਾ ਵੜੂੰਗਾ, ਮੇਰੀ ਘਰ ਵਾਲੀ ਵੀ ਜਾ ਵੜੂਗੀ ਚੱਲ।
ਹੂੰ। ਹੂੰ। ਹੂੰ।
ਮੈਨੂੰ ਨਹੀਂ ਪਤਾ ਸੀਗਾ ਬਈ ਉਹ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਹੈਗੇ ਉਹਦੇ, ਠੀਕ ਹੈ, ਮੈਨੂੰ ਨਹੀਂ ਪਤਾ ਸੀਗਾ ਉਹ ਕਿਸੇ ਹੋਰ ਨਾਲ ਸਰੀਰਕ ਸੰਬੰਧ ਬਣਾ ਰਹੀ।
ਹੂੰ। ਬਈ ਮਤਲਬ ਜਿਹੜਾ ਤੁਹਾਡਾ ਮਤਲਬ ਤੁਸੀਂ ਦੱਸਿਆ ਵੀ 4-5 ਕਿੱਲਿਆਂ ਦੀ ਵਾਹੀ ਕਰਦੇ ਆ ਨਾ, ਵੀ ਜਿਹੜੇ ਪਹਿਲਾਂ ਵੀ ਕੋਈ ਤੁਹਾਡੇ ਘਰੋਂ ਪੈਸੇ ਪੂਸੇ ਗਾਇਬ ਹੁੰਦੇ ਸੀ ਜਾਂ ਪੈਸੇ ਜਾਂਦੇ ਸੀਗੇ ਕਿਸੇ ਪਾਸੇ ਬਾਈ?
ਬਈ ਮੈਂ ਪਹਿਲਾਂ ਕਦੇ ਅੰਦਾਜ਼ਾ ਨਹੀਂ ਲਾਇਆ, ਪਰ ਮੈਂ ਹਾਂ ਪੈਸੇ ਤਾਂ ਹੁੰਦੇ ਸੀਗੇ, ਜਿਵੇਂ ਮੈਂ ਅਲਮਾਰੀ 'ਚ ਲਿਆ ਕੇ ਰੱਖ ਦਿੰਦਾ ਸੀ ਪੈਸੇ ਬਈ, ਤੇ ਉਹਦੇ ਚੋਂ 10-12 ਹਜ਼ਾਰ ਰੁਪਇਆ ਗਾਇਬ ਹੁੰਦਾ ਸੀਗਾ, ਪਰ ਮੈਂ ਧਿਆਨ ਨਹੀਂ ਦਿੰਦਾ ਸੀ।
ਪੈਸੇ ਜਾਣੀ ਕਿ ਕਬੀਲਦਾਰੀ ਉਹਦੇ ਕੋਲੇ ਸੀ? ਹੂੰ।
ਮੈਂ ਕਹਿੰਦਾ ਚੱਲ ਕੋਈ ਨਾ, ਵੀ ਚੱਲ ਵਰਤ ਲਏ ਹੋਣਗੇ ਹਨਾ।
ਹੂੰ। ਵੀ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਤੋਂ ਪੈਸੇ ਦੇ ਰਹੀ ਸੀ ਇੱਧਰੋਂ?
ਪਰਮਜੀਤ ਨੂੰ, ਹਾਂ ਪਰਮਜੀਤ ਸੀ ਉਹਦਾ ਨਾਂ ਬਈ, ਮੈਂ ਉਹਨੂੰ ਕਹਿ ਦਿੰਦਾ ਸੀ ਪਰਮਜੀਤ ਪੈਸੇ ਐਂ ਕਰਕੇ, ਉਹ ਕਹਿੰਦੀ ਵੀ ਸੌਦਾ ਵੀ ਲਿਆਉਣਾ ਸੀਗਾ, ਇਹ ਕਰਨਾ ਸੀ, ਉਹ ਕਰਨਾ, ਸਿਲੰਡਰ ਭਰਾਉਣਾ ਸੀਗਾ।
ਹੂੰ। ਵੀ ਤੁਸੀਂ ਗੱਲਾਂ 'ਚ ਆ ਜਾਂਦੇ ਸੀ।
ਵੀ ਮੈਂ ਕਹਿੰਦਾ ਚੱਲ ਯਾਰ ਵੀ ਕੋਈ ਨਾ, ਚੱਲ ਵੀ ਪੈਸੇ ਇਹਨਾਂ ਲਈ ਕਮਾਉਣਾ ਮੈਂ, ਹੋਰ ਕਿਹਦੇ ਲਈ ਕਮਾਉਣਾ ਹਨਾ।
ਹਾਂ।
ਤੇ ਮੈਨੂੰ ਨਹੀਂ ਪਤਾ ਸੀ ਬਈ ਵੀ ਆਹ ਕੰਮ ਹੋ ਜਾਊਗਾ।
ਬਈ ਜਿਹੜਾ ਉਹ ਜਿਹਦੇ ਨਾਲ ਭੱਜੀ ਆ ਫਰਾਰ।
ਮੈਂ ਤਾਂ ਆਪਦੇ ਸਰੀਰ ਨੂੰ ਵੀ ਰੋਗ ਲਾ ਲਿਆ ਬਈ।
ਨਹੀਂ ਬਈ, ਸਮਝਦੇ ਆ, ਜਿਹੜੇ ਜਿਹੜੇ ਡਾਕਟਰ ਦੇ ਨਾਲ ਫਰਾਰ ਹੋਈ ਆ ਉਹ ਹਨਾ ਬਈ, ਉਹ ਤੁਹਾਡੀ ਕਿਤੇ ਡਾਕਟਰ ਦੇ ਨਾਲ ਗੱਲਬਾਤ ਕੋਈ ਪਹਿਲਾਂ ਤੁਸੀਂ ਉਹਦੇ ਕੋਲੇ ਗਏ ਆ ਜਾਂ ਕੋਈ ਉਹਦੇ ਨਾਲ ਤੁਸੀਂ ਮਿਲੇ ਸੀ ਪਹਿਲਾਂ ਤੁਸੀਂ ਉਹ ਡਾਕਟਰ ਨੂੰ?
ਨਹੀਂ ਬਈ, ਮੈਂ ਤਾਂ ਮੈਨੂੰ ਪਹਿਲੀ ਵਾਰੀ ਲੈ ਕੇ ਗਈ ਸੀਗੀ, ਉਹ ਲੈ ਕੇ ਗਈ ਸੀਗੀ ਵੀ ਐ ਕਿਡਨੀ ਆਪਾਂ ਵੇਖਾ ਕੇ ਲਿਆਉਣੀ।
ਤੁਹਾਡਾ ਕਿਡਨੀ ਦਾ ਜਿਹੜਾ ਟ੍ਰਾਂਸਪਲਾਂਟ ਉਹ ਵੀ ਉਸੇ ਡਾਕਟਰ ਨੇ ਕੀਤਾ ਸੀ ਕਿ ਕੋਈ ਹੋਰ ਨੇ?
ਉਹ ਨਹੀਂ, ਉਸੇ ਨੇ ਕੀਤਾ ਸੀ।
ਠੀਕ ਹੈ, ਜਾਣੀ ਕਿ ਉਸੇ ਨੇ ਕਿਡਨੀ ਤੁਹਾਡੀ ਸੇਲ ਕਰਾਈ, ਉਸੇ ਨੇ ਪੈਸੇ ਦਵਾਏ ਤੇ ਸਾਰੇ ਪੈਸੇ ਬਾਈ 22 ਲੱਖ ਰੁਪਈਆ ਲੈ ਕੇ ਇਹਦੀ ਘਰ ਵਾਲੀ ਫਰਾਰ ਹੋ ਚੁੱਕੀ ਹੈ। ਬਾਈ ਦੀ ਜ਼ਿੰਦਗੀ ਦਾਅ ਤੇ ਲਾਤੀ, ਬਾਈ ਦੀ ਕਿਡਨੀ।
ਬਈ ਮੈਂ ਹੁਣ ਕੀ ਕਰਾਂ ਯਾਰ, ਮੈਂ ਮਰਾਂ ਕਿ ਕੀ ਕਰਾਂ?
ਬਾਈ
ਮੇਰੇ ਕੋਲ ਬਈ 4 ਕਿੱਲੇ ਸੀਗੇ ਯਾਰ, ਉਹ ਇੱਕ ਕਿੱਲਾ ਤਾਂ ਮੇਰਾ ਐਂ ਖਤਮ ਹੋ ਗਿਆ। ਹੁਣ ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ।
ਹੋਰ ਬਾਈ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਬਈ ਕੋਈ ਨਹੀਂ ਹੈਗਾ, ਮੈਂ, ਮੇਰੀ ਕੁੜੀ ਹੈ ਤੇ ਮੇਰੇ ਘਰ ਵਾਲੀ ਸੀਗੀ।
ਵੇਖੋ ਬਈ ਕਿੰਨਾ ਔਖਾ ਹੋ ਜਾਂਦਾ ਨਾ ਪਰਿਵਾਰ ਨੂੰ ਸਰਵਾਈਵ ਕਰਨਾ। ਬਈ ਜਿਹੜੀ ਤੁਹਾਡੀ ਹੁਣ ਧੀ ਆ, ਕੁੜੀ ਦੀ ਦੇਖ ਰੇਖ ਕੌਣ ਕਰ ਰਿਹਾ ਬਈ ਹੁਣ ਇਹ? ਚਲੋ ਬਈ ਆਪਾਂ ਕੁੜੀ ਨੂੰ ਕੈਮਰੇ ਸਾਹਮਣੇ ਨਹੀਂ ਲਿਆਉਂਦੇ ਹਨਾ, ਕਿਉਂਕਿ ਜਵਾਕੜੀ ਆਪਾਂ ਨੂੰ ਨਹੀਂ ਸਾਹਮਣੇ ਲਿਆ ਸਕਦੇ।
ਬਈ ਲਿਆਉਂ, ਕੁੜੀ ਨੂੰ ਵੀ ਲਿਆਵਾਂਗੇ, ਕੋਈ ਚੱਕਰ ਨਹੀਂ।
ਹੂੰ।
ਪਰ ਉਸ ਨੂੰ ਮੈਂ ਕਹਿਣਾ ਚਾਹਣਾ ਵੀ ਕਿੰਨਾ ਭੱਜਦੀਆਂ ਭੱਜ ਲਾ, ਮੈਂ ਲੱਭਣਾ ਤਾਂ ਹੈਗਾ ਤੈਨੂੰ।
ਹੂੰ। ਹੂੰ।
ਤੁਹਾਡੇ ਥਰੂ ਉਹਦੇ ਕੋਲ ਖਬਰ ਪਹੁੰਚ ਜੇ ਵੀ ਆਪਦਾ ਟਾਈਮ ਨਾਲ ਘਰੇ ਆ ਜੇ ਤੇ ਪੈਸੇ ਦੇ ਜੇ।
ਹੂੰ। ਹੂੰ। ਹੂੰ।
ਮੇਰੇ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਬਸ ਪੈਸੇ ਮੇਰੇ ਜਿੰਨੇ ਲੈ ਕੇ ਗਈਆਂ ਉਹਨੇ ਸਾਰਾ।
ਹੂੰ। ਵੀ ਜਾਣੀ ਕਿ ਕੁੜੀ ਨੂੰ ਤੁਸੀਂ ਬਾਹਰ ਭੇਜ ਸਕੋ ਆਪਣੀ?
ਮੈਂ ਆਪਦੀ ਕੁੜੀ ਨੂੰ ਬਾਹਰ ਭੇਜੂੰਗਾ। ਮੇਰੀ ਕੁੜੀ ਮੈਨੂੰ ਹਜੇ ਵੀ ਬਈ ਰੋਟੀ ਨਹੀਂ ਪੱਕਦੀ ਸਾਡੇ ਘਰੇ, ਰੋਂਦੀ ਆ ਉਹ ਵੀ ਮੈਂ ਬਾਹਰ ਜਾਣਾ ਸੀ, ਮੇਰੀ ਜ਼ਿੰਦਗੀ ਖਰਾਬ ਹੋ ਗਈ।
ਜਾਣੀ ਕਿ ਤੁਸੀਂ
ਮੈਂ ਫਿਰ ਵੀ ਉਹਦੇ ਲਈ ਜ਼ਮੀਨ ਵੇਚ ਦੂੰ, ਕੋਈ ਚੱਕਰ ਨਹੀਂ।
ਵੀ ਤੁਹਾਡੇ ਕਹਿਣ ਦਾ ਭਾਵ ਆ ਬਈ ਤੁਸੀਂ ਤਲਾਕ ਦੇ ਦੋਗੇ, ਕੋਈ ਚੱਕਰ ਨਹੀਂ, ਜਿਹਦੇ ਨਾਲ ਰਹਿਣਾ ਰਹੇ, ਪਰ ਪੈਸੇ ਤੁਹਾਡੇ ਵਾਪਸ ਹੋ ਜਾਣ।
ਹਾਂ, ਤੇ ਪਰ ਮੈਂ ਉਹਨੂੰ ਦੱਸਣਾ ਵੀ ਆ ਵੀ ਤੂੰ ਜਿਹੜਾ ਕੀਤਾ ਤੇਰੇ ਨਾਲ ਹੋਊਗੀ ਬਹੁਤ ਭੈੜੀ, ਮੈਂ ਕਰਨਾ ਵੀ ਭੈੜਾ ਉਹਦੇ ਨਾਲ ਕੰਮ।
ਠੀਕ ਹੈ, ਵੇਖੋ ਬਾਈ, ਕਿਉਂਕਿ ਗੁੱਸਾ ਜ਼ਰੂਰ ਆਉਂਦਾ, ਆਪਦੀ ਜ਼ਿੰਦਗੀ ਦਾਅ ਤੇ ਲਾਈ ਆ ਬਾਈ ਨੇ ਨਾ ਆਪਦੀ ਕਿਡਨੀ ਵੇਚਣੀ। ਬਾਈ ਕਿਵੇਂ ਹੁਣ ਕੋਈ ਤੁਹਾਨੂੰ ਪਰਹੇਜ਼ ਭਰੂਜ ਡਾਕਟਰਾਂ ਨੇ ਕੀ ਦੱਸਿਆ ਕੁਛ ਬਾਈ?
ਪਰਹੇਜ਼ ਬਈ ਦਾਰੂ ਤੋਂ ਪਰਹੇਜ਼ ਦਿੱਤਾ ਵੀ ਦਾਰੂ ਨਹੀਂ ਪੀਣੀ, ਕਿਉਂਕਿ ਇੱਕ ਕਿਡਨੀ ਰਹਿ ਗਈ ਬਈ ਹਨਾ, ਅੱਗੇ ਦੋ ਸੀ।
ਠੀਕ ਹੈ। ਹੂੰ। ਤੇ ਕੰਮ ਕੁੰਮ ਤੋਂ ਬਾਈ?
ਚੱਲ ਕੰਮ ਤੋਂ ਬਈ ਜ਼ੋਰ ਵਾਲਾ ਕੰਮ ਨਹੀਂ ਕਰਨਾ।
ਤੇ ਫਿਰ ਹੁਣ ਬਾਈ ਖੇਤੀਬਾੜੀ ਦਾ ਤੁਹਾਡਾ ਗਾਂਹ ਕੀ ਬਣੂਗਾ ਬਾਈ?
ਖੇਤੀ ਵਾਲਾ ਬਈ ਯਾਰ ਬਸ ਕੁੜੀ ਦੇ ਸਹਾਰੇ ਆ ਮੈਂ ਤਾਂ ਹੁਣ ਬਈ। ਕੁੜੀ ਨੂੰ ਮੈਂ ਕਹੂੰਗਾ ਵੀ ਐਂ ਕਰਕੇ ਵੀ ਮੈਂ ਜ਼ਮੀਨ ਚੱਲ ਹੋਰ ਥੋੜੀ ਜਿਹੀ ਹੋਰ ਵੇਚ ਲੂੰਗਾ, ਜੇ ਉਹ ਉਹ ਮੁੜਿਆ ਹੋਵੇ ਤਾਂ ਚੰਗੀ ਗੱਲ ਆ।
ਹੂੰ। ਨਹੀਂ ਤੁਹਾਨੂੰ ਜ਼ਮੀਨ ਹੋਰ ਵੇਚਣੀ ਪਊ।
ਨਹੀਂ ਤਾਂ ਜ਼ਮੀਨ ਵੇਚ ਕੇ ਬਈ ਕੁੜੀ ਨੂੰ ਕੇਰਾਂ ਬਾਹਰ ਭੇਜਾਂ ਮੈਂ ਤੇ ਆਪ ਕੁੜੀ ਨੂੰ ਕਹੂੰ, ਆਪਦਾ ਵੀ ਸੋਚੂੰਗਾ ਵੀ ਆਪਦਾ ਵੀ ਨਾਲ ਹੀ ਲਵਾ ਲਾਂ।
ਹੂੰ। ਠੀਕ ਹੈ।
ਹੁਣ ਫਿਰ ਅਸੀਂ ਬਾਹਰ ਹੀ ਜਾਣ ਦਾ ਪਲਾਨ ਬਣਾਇਆ।
ਤੇ ਬਾਈ ਮੰਨ ਲਾ ਤੁਹਾਨੂੰ ਕੋਈ ਸ਼ੱਕ ਸੁਬਾ ਸੀਗਾ ਵੀ ਪਹਿਲਾਂ ਤੋਂ ਉਹਦੇ ਨਾਲ ਗੱਲ ਕਰ ਰਹੇ, ਤੁਹਾਨੂੰ ਕਦੇ ਪਹਿਲਾਂ ਕੋਈ ਭੁਲੇਖਾ ਲੱਗਿਆ ਹੋਵੇ ਜਾਂ ਫੋਨ ਫਾਨ ਵੇਟਿੰਗ ਦੇ ਵਿੱਚ?
ਹਾਂ ਬਈ, ਸ਼ੱਕ ਸੀਗਾ, ਮੈਨੂੰ ਵੇਖ ਕੇ ਡਰ ਜਾਂਦੀ ਸੀ, ਵੇਟਿੰਗ 'ਚ ਆਉਂਦਾ ਸੀ ਫੋਨ।
ਫੋਨ ਆਉਂਦਾ ਇਹਦੇ ਵੇਟਿੰਗ ਦੇ ਵਿੱਚ?
ਫੋਨ ਹਾਂ, ਵੇਟਿੰਗ 'ਚ ਆਉਂਦਾ ਸੀ, ਮੈਂ ਸੋਚਦਾ ਚੱਲ ਕੋਈ ਨਹੀਂ।
ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਸੀ ਕੰਮ ਤੁਹਾਨੂੰ ਲੱਗਦਾ ਸੀ?
ਕੰਮ ਤਾਂ ਬਈ ਯਾਰ ਬਹੁਤ ਟਾਈਮ ਦਾ ਚੱਲ ਰਿਹਾ ਸੀਗਾ, ਕਿਉਂਕਿ ਮੇਰਾ ਤਾਂ ਬਈ ਐ ਸੀ ਕਿਉਂਕਿ ਪਰਿਵਾਰ ਦੇ ਵਿੱਚ ਇਕੱਲਾ ਸੀਗਾ ਮੈਂ ਕਮਾਉਣ ਵਾਲਾ, ਕਬੀਲਦਾਰੀ ਸੀ।
ਹੂੰ। ਕਬੀਲਦਾਰੀ ਸੀ।
ਮੈਂ ਤੜਕੇ ਨਿਕਲ ਜਾਂਦਾ, ਸ਼ਾਮ ਨੂੰ ਘਰੇ ਆਉਂਦਾ ਸੀਗਾ।
ਹੂੰ।
ਠੀਕ ਹੈ, ਤੇ ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਇਦਾਂ ਦਾ ਕੁਝ ਹੋ ਜਾਊਗਾ।
ਹੂੰ। ਹੂੰ।
ਤੇ ਆਪ ਵੀ ਸੌਦਾ ਪੱਤਾ ਆਪ ਹੀ ਲਿਆਉਂਦੀ ਸੀ ਉਹ, ਸਾਰਾ ਕੁਝ ਆਪ ਕਰਦੀ ਸੀਗੀ।
ਹੂੰ। ਹੂੰ।
ਮੈਂ ਕਦੇ ਉਹਦੇ ਪਿੱਛੇ ਨਹੀਂ ਗਿਆ ਵੀ ਕੀ ਕਰਦੀ ਹੈ ਕੀ ਨਹੀਂ ਕਰਦੀ।
ਹੂੰ।
ਬਸ ਫਿਰ ਬਈ ਪਤਾ ਨਹੀਂ ਸੀਗਾ ਬਈ, ਮੈਂ ਕਹਿੰਦੇ ਹੁੰਦੇ ਵੀ ਜਨਾਨੀ ਨੂੰ ਬਸ ਕੁੱਤੇ ਨੂੰ ਪਹਿਲਾਂ ਬੰਨ੍ਹ ਕੇ ਰੱਖਦੇ, ਖੋਲ੍ਹ ਕੇ ਰੱਖਦੇ ਹੁੰਦੇ ਸੀਗੇ, ਹੁਣ ਕੁੱਤੇ ਨੂੰ ਬੰਨ੍ਹ ਕੇ ਰੱਖਦੇ ਆ, ਜਨਾਨੀ ਨੂੰ ਖੋਲ੍ਹ ਦਿੰਦੇ ਆ।
ਪਰ ਬਈ ਤੁਸੀਂ ਦੇਖੋ, ਹੂੰ। ਬਈ
ਸਿਸਟਮ ਉਹ ਹੋ ਗਿਆ ਬਈ, ਹੁਣ ਕੰਮ ਕਲਯੁੱਗ ਆ ਗਿਆ ਬਈ।
ਕੋਈ ਬਈ ਵੇਖੋ ਤੁਸੀਂ, ਉਹਨੇ ਆਪਦੀ ਉਮਰ ਦਾ ਲਿਹਾਜ਼ ਨਹੀਂ ਕੀਤਾ, ਕਿਉਂਕਿ 17 18 ਸਾਲਾਂ ਦੀ ਤਾਂ ਬਾਈ ਦੀ ਕੁੜੀ ਆ ਹਨਾ, ਤੇ ਕੀ ਉਹਨੇ ਗਾਂਹ ਦਾ ਵੇਖਿਆ ਨਾ ਪਿੱਛੇ ਦਾ ਵੇਖਿਆ, ਬਾਈ ਨੂੰ ਅੱਧ ਵਿਚਾਲੇ ਕਰ ਗਈ ਆ, ਬਾਈ ਨੇ ਆਪਦੀ ਕਿਡਨੀ ਵੇਚਤੀ। ਬਾਈ, ਤੁਸੀਂ ਇਨਸਾਫ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਾਈ?
ਬਈ ਇਨਸਾਫ ਤੁਹਾਡੇ ਥਰੂ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹਣਾ ਵੀ ਮੇਰੀ ਘਰ ਵਾਲੀ ਦੀ ਬਈ ਜਿਹੜੀ ਮੈਂ ਰਿਪੋਰਟ ਲਿਖਾਈ ਹੋਈ ਹੈ ਥਾਣੇ ਦੇ ਵਿੱਚ ਬਈ, ਵੀ ਉਹਨਾਂ ਦੀ ਛੇਤੀ ਤੋਂ ਛੇਤੀ ਉਹਦਾ ਪਤਾ ਲਵਾਇਆ ਜਾਵੇ ਵੀ ਕਿੱਥੇ ਆ ਕਿੱਥੇ ਨਹੀਂ।
ਹੂੰ। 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 ਹੂੰ।
ਮੈਂ ਉਸ ਡਾਕਟਰ ਨੂੰ ਤੇ ਉਸ ਮੇਰੀ ਘਰ ਵਾਲੀ ਨੂੰ, ਦੋਨਾਂ ਨੂੰ ਬਈ ਕਾਰਵਾਈ ਕਰਾਉਣਾ ਚਾਹਣਾ ਉਹਨਾਂ ਤੇ, ਕੁਛ ਨਾ ਕੁਛ ਉਹਨਾਂ ਦਾ ਹੋਵੇ, ਕਿਉਂਕਿ ਕੱਲ ਨੂੰ ਕਿਸੇ ਹੋਰ ਨਾਲ ਵੀ ਇਦਾਂ ਨਾ ਹੋਵੇ।
ਹੂੰ। ਹੂੰ। ਕਾਰਵਾਈ ਕਰੋ। ਸਖਤ ਸਖਤ। ਹੂੰ। ਠੀਕ ਹੈ। ਹੂੰ।
ਕੱਲ ਨੂੰ ਕੋਈ ਹੋਰ ਕੁੜੀ ਵੇਖ ਕੇ ਮੇਰੀ ਘਰ ਵਾਲੀ ਵਾਂਗੂ ਹੋਰ ਵੀ ਨਾ ਇਦਾਂ ਕਰੇ।
ਹੂੰ।
ਉਹਨਾਂ ਨੂੰ ਮੈਂ ਤਸੱਲੀ ਕਰਾਉਣੀ ਆ ਭਲਾ ਦੀ ਬਈ ਮੇਰਾ ਕਿੱਲਾ ਹੋਰ ਵਿਕ ਜੇ।
ਠੀਕ ਹੈ, ਧੰਨਵਾਦ ਬਾਈ।
ਤਸੱਲੀ ਮੈਂ ਜ਼ਰੂਰ ਕਰਾਉਣੀ ਆ।
ਹੂੰ।
ਬਹੁਤ ਬਹੁਤ ਧੰਨਵਾਦ ਬਾਈ, ਜ਼ਰੂਰ ਮੇਰੀ ਵੀਡੀਓ ਉੱਥੇ ਤੱਕ ਪਹੁੰਚਾਇਓ ਬਾਈ।
ਧੰਨਵਾਦ ਬਾਈ। ਸੋ ਬਾਈ, ਤੁਹਾਡੀ ਜਿਵੇਂ ਬਾਈ ਨਾਲ ਗੱਲ ਕਰਵਾਈ ਆਪਾਂ ਤੇ ਸਾਰੀ ਬਾਈ ਨੇ ਆਪਦੀ ਕਹਾਣੀ ਦੱਸੀ ਹੈ ਨਾ। ਸੋ ਬਾਈ, ਇਹ ਇੱਕ ਰੀਅਲ ਸਟੋਰੀ ਹੈ, ਕੋਈ ਫੇਕ ਸਟੋਰੀ ਨਹੀਂ ਹੈਗੀ ਹੈ ਨਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਤਾਂ ਕਿ ਵੀਡੀਓ ਇਹ ਗਾਂਹ ਤੋਂ ਗਾਂਹ ਪੁੱਜਦੀ ਹੋ ਸਕੇ ਤੇ ਬਾਈ ਨੂੰ ਇਨਸਾਫ ਮਿਲ ਸਕੇ। ਇਹਦੀ ਘਰ ਵਾਲੀ ਨੂੰ ਬਾਈ ਨੇ ਸੁਨੇਹਾ ਲਾਇਆ ਕਿ ਜਿਹੜੇ ਮੇਰੇ ਪੈਸੇ ਧੇਲਾ ਬਣਦਾ ਮੇਰਾ ਦੇ ਜਾ, ਮੈਂ ਕਿਉਂਕਿ ਆਪਦੀ ਧੀ ਨੂੰ ਬਾਹਰ ਭੇਜ ਸਕਾਂ। ਆਪਦੀ ਕਿਡਨੀ ਦੇ ਵੇਚ ਕੇ ਬਹੁਤ ਵੱਡਾ ਬਾਈ ਨੇ ਆਪਦੀ ਜ਼ਿੰਦਗੀ ਦੇ ਉੱਤੇ ਰਿਸਕ ਲਿਆ ਗਾ। ਸੋ ਜੇ ਤੁਹਾਨੂੰ ਵੀਡੀਓ ਇਹ ਤੁਸੀਂ ਚਾਹੁੰਦੇ ਆ ਕਿ ਬਾਈ ਨੂੰ ਇਨਸਾਫ ਮਿਲੇ ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਓ ਵੀ ਇਹੋ ਜਿਹੀ ਜਨਾਨੀ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਨਾ। ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।